ਕੁਝ ਕਹਿਣਾ?
ਯਾਰ ਸੱਜਣ ਮੇਰਾ ਪਿਆਰ ਸੱਜਣ ਯੇ ਯੇ, ਗਾਣਾ ਬਹੁਤ ਘੈਂਟ ਆ। ਥੋੜੀ ਦੇਰ ਨੂੰ ਤੁਸੀਂ ਵੇਖੋ ਵੀ ਲਾਭ ਹੀਰੇ ਨਾਲ ਵੀ ਕਲੈਬ ਕਰੇਗਾ। ਸਾਡੇ ਉਸਤਾਦ ਜੀ ਲਾਭ ਹੀਰਾ ਸਾਹਿਬ, ਉਹਨਾਂ ਨਾਲ ਕਲੈਬ ਹੋ ਗਈ ਨਾ ਕਿਤੇ ed sheeran ਦੀ, ਸਿਰਾ ਹੀ ਆ ਜਾਣਾ।
ਜੀ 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 ਹਾਂ।
ਜਦੋਂ ਉਹਨੇ ਕਹਿਣਾ ਨਾ ਧੌਣ ਤੇ ਰੱਖ ਕੇ ਗੋਡਾ ਮੋਢਾ ਵੱਢ ਦੇਨੇ ਆ, ਮੈਨੂੰ ਗਾਣਾ ਬਾਹਲਾ ਹੀ ਸਿਰਾ ਲੱਗਾ। ਜਦੋਂ ਪੰਜਾਬੀ ਬੋਲਦਾ ਨਾ, ਪੰਜਾਬੀ ਦੇ ਵਿੱਚ ਨਾ ਮੈਨੂੰ ਥੋੜਾ ਜਿਹਾ ਬੋਲ ਕੇ ਮੈਂ ਪੜ੍ਹ ਕੇ ਦੱਸਦਾ, ਉਹ ਬੋਲਦਾ ਪੰਜਾਬੀ 'ਚ, ਕਹਿੰਦਾ ਦੋ ਗੱਲਾਂ ਦਿਲ ਦੀਆਂ ਕਰ ਜਾ ਮੇਰੇ ਨਾਲ, ਤੇਰੇ ਤੋਂ ਦੂਰ ਹੋਵਾਂ ਮੇਰਾ ਦਿਲ ਨਹੀਂ ਉਹ ਕਰਦਾ।
ਹਾਂ।
ਤੁਹਾਨੂੰ ਗਾਣਾ ਕਿਵੇਂ ਲੱਗਾ? ਜਿਹੜਾ karan aujla ਵਾਲਾ ਪਾਰਟ ਹੈ ਬਾਹਲਾ ਹੀ ਸਿਰਾ, ਤੇ ਮਿਊਜ਼ਿਕ ਐ ਧੌਣ ਹਿਲਦੀ ਐ।
ਹੂੰ।
ਯਾਰ ਸੱਜਣ ਮੇਰਾ ਪਿਆਰ ਸੱਜਣ ਮੇਰਾ ਯਾਰ ਯਾਰ ਯਾਰ, ਮੇਰਾ ਦਿਲ ਨਹੀਂ ਕਰਦਾ ਮੇਰੇ ਤੋਂ ਦੂਰ ਜਾਵੇ, ਦੋ ਗੱਲਾਂ ਕਰਕੇ ਮੇਰੇ ਕੋਲ ਆ ਜੇ। ਮੈਨੂੰ ਇੰਨਾ ਕੀ ਸਮਝ ਆਇਆ, ਬਾਕੀ ਤੁਸੀਂ ਸਿਆਣੇ ਹੀ ਹੋ।
ਕੀ ਗਾਈ ਜਾ ਰਿਹਾ ਤੂੰ ਸੱਜਣ ਇਹ ਬਜ਼ੂਰ?
ਯਾਰ ਸੱਜਣ ਮੇਰਾ ਪਿਆਰ ਸੱਜਣ ਮੇਰਾ ਗਾਣਾ ਆ।
ਕੀ ਹੈ ਇਹ? ਅੱਛਾ, ਗਾਣਾ ਆਉਂਦਾ ਤੈਨੂੰ?
ਸਮਿਟਰੀ ਨਵਾਂ ਗੀਤ ਆਇਆ ਜਿਹੜਾ
ਅੱਛਾ ਚਲੋ ਠੀਕ ਹੈ, ਇਹਨੇ ਸਮਿਟਰੀ ਵੱਡਾ ਸ਼ਬਦ ਇਹਨੇ ਕਹਿ ਤਾਂ ਦਿੱਤਾ। ਮੈਨੂੰ ਇਹ ਦੱਸ, ਗਾਣੇ ਦਾ ਜਿਹੜਾ ਮਤਲਬ ਕਿ ਸਿੰਗਰ ਹੈ ਕੌਣ ਹੈ?
ਆਪਣਾ ਔਜਲਾ ਵੀਰ।
ਦੂਜਾ ਦੂਜਾ ਦੂਜਾ।
ਦੂਜਾ ਮੈਨੂੰ ਨਾਂ ਨਹੀਂ ਲੈਣਾ ਆਉਂਦਾ, ਨਾ ਇਦਾਂ ਕੱਚਿਆਂ ਕਰਿਆ ਕਰ, ਚੰਗੇ ਨਹੀਂ ਲੱਗੀਦਾ, ਪਤਾ ਕੀ।
ਨਹੀਂ ਨਹੀਂ, ਨਾਮ ਦੱਸ ਗਾਣਾ ਦੇ, ਤੂੰ ਪੂਰਾ ਇਹ ਉਹ ਏਦਾਂ ਕਰਕੇ ਸੁਣਾ ਦਿੱਤਾ ਐਨ ਐਕਸ਼ਨ ਜੇ ਮਾਰ ਕੇ, ਨਾਮ ਵੀ ਦੱਸ ਨਾ ਹੁਣ ਫਿਰ।
ਵੇਖ ਲਾ ਫਿਰ ਤੂੰ ਮੇਰਾ ਹੱਸੀ ਨਾ ਮੇਰੇ ਤੇ,
ਨਹੀਂ ਹਾਜੀ ਕੋਈ ਗੱਲ, ਨਾਮ ਦੱਸ, ਪਤਾ ਹੋਣਾ ਚਾਹੀਦਾ ਨਾ ਵੀ ਜਿਹੜਾ ਗਾਣਾ ਸੁਣਦੇ ਪਏ ਵੀ ਗਾਇਆ ਕਿਹਨੇ ਆ ਉਹ।
ਤੂੰ ਫਿਰ ਬੇਇੱਜ਼ਤੀ ਕਰਨ ਦਾ ਠੇਕਾ ਹੀ ਲਿਆ ਜਾ ਆਪਦਾ ਮੇਰਾ।
ਮੈਂ ਬੇਇੱਜ਼ਤੀ ਕਦੋਂ ਕੀਤੀ? ਨਾਮ ਪੁੱਛਿਆ ਮੈਂ ਤੈਨੂੰ ਕਲਾਕਾਰ ਦਾ।
ਉਧਰ ਤਾਂ ਵੇਖੀ ਯਾਰ, ਮੇਰੇ ਵੱਲ ਵੇਖ ਹੈ ਸ਼੍ਰੇਆ ਜੀ ਗੱਲ ਦੱਸ, ਗੱਲ ਮੇਰੇ ਨਾਲ ਕਰਨੀ, ਵੇਖੀ ਕੈਮਰੇ ਵੱਲ ਜਾਂਦੀ, ਕਮਾਲ ਹੋ ਗਈ ਤੇਰੇ ਵਾਲੀ।
ਨਾ ਅਰੇ
ਦੱਸ
ਨਾਮ ਦੱਸ, ਨਾਮ, ਤੂੰ ਇੱਧਰ ਉੱਧਰ ਨਾ ਭਟਕ।
ਮੈਂ ਨੈਟ ਤੋਂ ਵੇਖ ਲਾ।
ਨਹੀਂ ਨਹੀਂ, ਨਾਮ ਦੱਸ।
ਨਹੀਂ ਵੇਖ ਲਾ।
ਨਹੀਂ, ਨਾਮ ਦੱਸ।
ed sheeran.
ਆ ਦਰ ਫਿੱਟੇ ਮੂੰਹ, ed sheeran ਆ ਉਹ, ਮੈਨੂੰ ਪਤਾ ਸੀਗਾ।
ਓਏ ਓਏ ed sheeran ਆਂਦੇ ਉਹਨੂੰ,
ed sheeran ਹੈ ਬਾਬਾ ਜੀ, ਜਿਹਨੇ ਇੰਨੇ ਸੋਹਣੇ ਸੋਹਣੇ ਪ੍ਰੋਜੈਕਟ ਕੀਤੇ ਆ, ਉਹਨੇ ਲਾਈਕ ਕਨਸਰਟਸ ਵੀ ਕੀਤੇ ਆ ਇੰਡੀਆ ਦੇ ਵਿੱਚ, ਦਿਲਜੀਤ ਨਾਲ ਕੀਤਾ ਕੰਮ, ਕਾਫੀ ਕਲਾਕਾਰਾਂ ਦੇ ਨਾਲ ਕੰਮ, ਅਰੀਜੀਤ ਨਾਲ ਵੀ।
ਅਰੀਜੀਤ ਨਾਲ ਵੀ ਗੀਤ ਗਾਇਆ ਹੀ ਉਹਨੇ, ਵੇਖਿਆ ਇਹਨੂੰ ਨਹੀਂ ਪਤਾ, ਮੈਂ ਦੱਸਿਆ ਕਿ ਨਹੀਂ।
ਹਾਂ। ਅੱਛਾ, ਸੁਣ ਲਿਆ ਗਾਣਾ ਨੂੰ?
ਗਾਣਾ ਬਹੁਤ ਸਿਰਾ ਹੀ ਹੋ। ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਉਹ ਜਦੋਂ ਪੰਜਾਬੀ ਬੋਲਦਾ ਨਾ ਉਹ ਯਾਰ, ਉਹ ਪਿੱਛੇ ਉਹ ਜਨਾਨੀਆਂ ਜੀਆਂ ਬੋਲਦੀਆਂ ਨਾ, ਜਿਸ ਤਰ੍ਹਾਂ ਆਪਣੇ ਵਿਆਹਾਂ 'ਚ ਜਨਾਨੀਆਂ ਉਹ ਘੋੜੀਆਂ ਜੀਆਂ ਗਾਉਂਦੀਆਂ ਨਾ, ਇਹਨਾਂ ਨੇ ਮੈਨੂੰ ਲੱਗਦਾ ਗੋਰਿਆਂ ਨੇ ਵੀ ਪਿੱਛੇ ਘੋੜੀਆਂ ਗਾਉਣ ਨੂੰ ਜਨਾਨੀਆਂ ਰੱਖੀਆਂ ਜਿਹੜੀਆਂ ਪਿੱਛੇ ਬੋਲਦੀਆਂ ਯਾਰ ਸੱਜਣ ਮੇਰਾ ਪਿਆਰ ਸੱਜਣ ਮੇਰਾ ਆ।
ਕਿਉਂ? ਗੌਣ। ਹਾਂ ਹਾਂ ਹਾਂ। ਅੱਛਾ, ਗੱਲਾਂ ਦੀਆਂ ਗੱਲਾਂ, ਜਿਵੇਂ ਨਾ ਇਸ ਵੀਡੀਓ ਦੇ ਵਿੱਚ ਜਦੋਂ ਆਪਾਂ ਦੇਖਾਂਗੇ ਤਾਂ ਪਿੱਛੇ ਨਾ ਡਾਂਸ ਕਰੂ ਡਾਂਸ ਕਰਦਾ ਪਿਆ, ਠੀਕ ਹੈ?
ਹਾਂ ਕਰਦਾ ਪਿਆ।
ਸੋ ਕਈਆਂ ਨੂੰ ਤਾਂ ਪਤਾ ਹੈ ਕਿ ਉਹ ਡਾਂਸ ਕਰੂ ਕਿਹੜਾ ਹੈ, ਹਨਾ?
ਹਾਂ
ਬਾਕੀ ਤੁਸੀਂ ਜਾ ਕੇ ਨੀਚੇ ਜਿਹੜੀ ਉਹ ਕਾਸਟ ਦਾ ਨਾਮ ਲਿਖਿਆ ਹੁੰਦਾ ਤੁਸੀਂ ਦੇਖ ਲਿਓ। ਬਟ ਸਾਡੇ ਪੰਜਾਬੀਆਂ ਲਈ ਕੀ ਹੁੰਦਾ ਆ, ਨੱਚਦੇ ਪਏ ਆ, ਕੋਈ ਗੱਲ ਨਹੀਂ, ਕੋਈ ਵੀ ਆ ਕੇ ਨੱਚ ਸਕਦਾ ਪਿੱਛੇ, it's okay, ਬੋਲੀਆਂ ਪਾਉਂਦੇ ਆ ਜਿਵੇਂ ਪੰਜਾਬੀਆਂ ਦੇ ਵਿੱਚ, ਉਹ ਵੀ ਡਾਂਸ ਕਰ ਲੈਣਗੇ ਨਾ। ਬਟ ਐਕਚੁਅਲ ਦੇ ਵਿੱਚ ਉਹ ਟੀਮ ਆ ਪ੍ਰੋਪਰ ਜਿਹੜੀ ਕਨਸਰਟਸ ਵੀ ਲਗਾਉਂਦੀ ਹੈ ਐਂਡ ਵਧੀਆ ਕੰਮ ਕਰਦੇ ਆ।
ਤੇ ਮੈਂ ਗੱਲ ਦੱਸਾਂ, ਚੱਲ ਤੈਨੂੰ ਇੱਕ ਸਵਾਲ ਹੀ, ਆਪਾਂ ਗਾਣੇ ਦਾ ਰਿਵਿਊ ਤੇ ਕਰਨਾ ਹੀ ਆ, ਤੂੰ ਮੈਨੂੰ ਦੱਸ ਵੀ ed sheeran ਦਾ ਨਾਮ ed sheeran ਕਿੱਦਾਂ ਪਿਆ, ਦੱਸ।
ਹੂੰ ਹੂੰ ਹਾਂ। ਅੱਛਾ,
ਜਾ ਤੈਨੂੰ ਮੰਨ ਜੂੰਗਾ ਰੁਪਈਆ 100 ਹੀ ਜਾ, ਅੱਜ ਸੁੱਕੀ ਲੱਕੜ ਦੇ ਹੀ ਤੈਨੂੰ 100 ਰੁਪਈਆ ਹੁਣੇ ਦਊਂਗਾ ਹੀ, ਗੂਗਲ ਪੇ ਕਰੂੰਗਾ ਐ ਹੀ ਸਕੈਨਰ ਦੇ।
ਮੈਨੂੰ ਤੇਰਾ 100 ਰੁਪਇਆ ਚਾਹੀਦਾ। ਨਹੀਂ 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 ਨਹੀਂ, ਮੈਨੂੰ ਪਤਾ, ਬਟ ਮੈਂ ਦੱਸਣਾ ਨਹੀਂ।
ਨਹੀਂ ਪਤਾ ਨਾ ਮੈਨੂੰ, ਤੂੰ ਦੱਸ।
ਐਦਾਂ ਨਾ ਕਹਿ ਦੀ ਕੋਈ ਈਡੀ ਚ ਲੱਗਾ ਸੀ ਪਹਿਲਾਂ।
ਇਹ ਉਹ ਗੱਲ ਕਰਤੀ ਨਾ ਫੇਰ, ਉਹ ਫੇਰ ਤੈਨੂੰ ਪਤਾ ਹੀ ਨਹੀਂ ਫੇਰ।
ਹਾਂ, ਅੱਛਾ, ਫਿਰ ਤੂੰ ਦੱਸ ਦੇ ਮੈਨੂੰ।
ਤੇ ਲੈ ਉਹ ਹੀ ਤੇ ਈਡੀ 'ਚ ਲੱਗਾ ਸੀ, ਉਹਦਾ ਕੰਮ ਤਨਖਾਹ ਤਨਖੂਹ ਘੱਟ ਆਉਂਦੀ, ਫਿਰ ਉਹ ਸਿੰਗਰ ਬਣ ਗਿਆ, ਨਾਲ ਉਹਨੇ ਸ਼ਰੀਨ ਲਾ ਲਿਆ, ਈਡੀ ਸ਼ਰੀਨ।
ਹਾਂ, ਅੱਛਾ, ਹਾਂ, ਸ਼ਰੀਰ ਹੈ ਨਾ, ਦੇਖ ਲਾ ਫਿਰ।
ਵੇਖਣ ਹੀ ਡਿਆ ਮੈਂ, ਤੇਰੇ ਵੱਲ ਹੀ ਵੇਖਣ ਡਿਆ ਮੈਂ। ਅੱਛਾ ਮੈਂ ਇੱਕ ਗੱਲ ਦੱਸਦਾ, ਮੈਨੂੰ ਗਾਣਾ ਬਾਹਲਾ ਹੀ ਸਿਰਾ ਲੱਗਾ। ਜਦੋਂ ਪੰਜਾਬੀ ਬੋਲਦਾ ਨਾ, ਪੰਜਾਬੀ ਦੇ ਵਿੱਚ ਨਾ ਮੈਨੂੰ ਥੋੜਾ ਜਿਹਾ ਬੋਲ ਕੇ ਮੈਂ ਪੜ੍ਹ ਕੇ ਦੱਸਦਾ, ਉਹ ਬੋਲਦਾ ਪੰਜਾਬੀ 'ਚ, ਕਹਿੰਦਾ ਦੋ ਗੱਲਾਂ ਦਿਲ ਦੀਆਂ ਕਰ ਜਾ ਮੇਰੇ ਨਾਲ, ਤੇਰੇ ਦੂਰ ਹੋਵਾਂ ਨਹੀਂ, ਤੇਰੇ ਤੋਂ ਦੂਰ ਹੋਵਾਂ ਮੇਰਾ ਦਿਲ ਨਹੀਂ ਉਹ ਕਰਦਾ।
ਹਾਂ, ਹੂੰ ਹੂੰ ਹੂੰ
ਉਹਦੇ ਮੂੰਹੋਂ ਜਿਹੜੀ ਪੰਜਾਬੀ ਨਿਕਲੀ ਨਾ, ਓਏ ਹੋਏ ਧਰਮ ਨਾਲ ਸਵਾਦ ਆ ਗਿਆ, ਜਿਹਦਾ ਬਟਰ ਚਿਕਨ ਹੁੰਦਾ।
ਹੂੰ। ਓ ਮਾਈ ਗॉड, ਕਿਸੇ ਗੋਰੀ ਨੂੰ ਤੁਸੀਂ ਏਦਾਂ ਕਿਹਾ ਵੈਸੇ ਕਦੇ?
ਗੋਰੀ ਛੱਡ, ਮੈਂ ਇੱਥੇ ਵਾਲੀ ਨੂੰ ਨਹੀਂ ਕਿਹਾ ਕਿਸੇ ਨੂੰ, ਗੋਰੀ ਲੱਭਣ ਡਈ ਤੂੰ, ਗੋਰੀ ਕੇ ਵੀਜ਼ਾ ਵੂਜਾ ਲਵਾਵਾਂਗੇ ਫੇਰ ਹੀ ਆ ਨਾ। ਹੈ ਗੱਲ ਕਿ ਨਹੀਂ?
ਲੱਗ ਸਕਦਾ ਵੀਜ਼ਾ?
ਲੱਗ ਸਕਦਾ ਬਿਲਕੁਲ ਸ਼ਰੇਆਮ।
ਅੱਛਾ, ਓਕੇ ਓਕੇ, ਬਿਲਕੁਲ ਜੀ, ਇਸ ਮੂੰਹ ਨੂੰ ਅਗਰ ਮੈਗੀ ਮਿਲ ਸਕਦੀ ਹੈ ਤੇ ਡੈਫੀਨੇਟਲੀ ਵੀਜ਼ਾ ਵੀ ਮਿਲ ਸਕਦਾ ਹੈ ਜੀ।
ਇਸ ਸਮੂਹ ਨੂੰ ਬਹੁਤ ਵੀਜ਼ੇ ਨੇ। ਬਹੁਤ ਬੇਇੱਜ਼ਤੀ, ਬਹੁਤ ਬੇਇੱਜ਼ਤੀ, ਮੌਕਾ ਛੱਡਦੀ ਨਹੀਂ ਟੀਚਰ ਕਰਨ ਦਾ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਤੁਹਾਨੂੰ ਗਾਣਾ ਕਿਵੇਂ ਲੱਗਾ? ਜਿਹੜਾ karan aujla ਵਾਲਾ ਪਾਰਟ ਆ ਬਾਹਲਾ ਹੀ ਸਿਰਾ, ਤੇ ਮਿਊਜ਼ਿਕ ਐ ਧੌਣ ਹਿਲਦੀ ਐ।
ਅੱਛਾ ਜੀ, ਵੀ ਰੀਅਲੀ don't know ਕਿ ਮਿਊਜ਼ਿਕ ਕਿਹਨੇ ਦਿੱਤਾ ਆ, ਬਟ ਐਕਚੁਅਲ ਦੇ ਵਿੱਚ ਇਹ ਨਾ 6 ਜਾਣਿਆਂ ਨੇ ਲਿਖਿਆ ਆ।
ਹਾਂ, ਗਾਣਾ 6 ਜਣਿਆਂ ਲਿਖਿਆ, ਇੱਕ ਤਾਂ ਔਜਲਾ ਵੀਰ ਹੋ ਗਿਆ, ਇੱਕ ed sheeran ਹੋ ਗਿਆ, ਇੱਕ ਸਹੋਤਾ ਸਾਹਿਬ ਹੈਗੇ ਆ।
ਹਾਂ ਹਾਂ ਹਾਂ, ਔਜਲਾ ਤਾਂ ਹੈ ਹੀ ਨਹੀਂ ਇਹਦੇ 'ਚ, ਔਜਲਾ ਤਾਂ ਹੈ ਹੀ ਨਹੀਂ।
ਕਮਾਲ ਹੋ ਗਈ, ਦੱਸ ਊਂ ਗਈ ਜਾਂਦੀ। 2-3 ਨਾਂ ਜਿਹੜੇ ਉਹ ਪੰਜਾਬੀ ਨੇ, ਬਾਕੀ ਅੰਗਰੇਜ਼ੀ ਜਿਹੜੇ ਮੈਨੂੰ ਪਤਾ ਨਹੀਂ ਆਏ।
ਉਹ ਇਹਨੂੰ ਕਨਫਿਊਜ਼ ਕਰਨਾ ਸੀ ਨਾ ਐਕਚੁਅਲੀ, ਤਾਂ ਕਰਕੇ।
ਕਨਫੂਜ ਮੀ ਬਿੱਲੋ, ਐਕਸੂਜ ਮੀ ਬਿੱਲੋ।
ਬਸ ਇਹਦਾ ਚੀਮਾ ਬਾਈ ਹਰ ਕਿਤੇ ਨਿਕਲ ਜਾਂਦਾ ਆ।
ਕਮਾਲ ਹੋ ਗਈ, ਦੱਸ ਚੀਮਾ ਬਾਈ ਆਪਣਾ ਫੇਵਰੇਟ ਆ ਤੇ ਦੱਸ।
ਗੱਲ ਇੱਥੇ karan aujla ਤੇ ed sheeran ਦੀ ਹੋ ਰਹੀ ਆ।
ਤੇ ਆਪਾਂ ਤੇ ed sheeran ਵੀਰ ਦੀ ਗੱਲ ਕਰਤੀ ਵੀ ਗਾਣਾ,
Ed Sheeran, Ed Sheeran, Ed Sheeran.
ਮੈਂ ed sheeran ਹੀ ਕਹਿਣਾ ਯਾਰ, ਜਾ ਤੂੰ ਜੋ ਹੁੰਦਾ ਹੀ ਕਰ ਲਾ।
ਠੀਕ ਹੈ ਜੀ, ਈਡੀ ਭਾਜੀ ਮਾੜੀ ਜੀ ਮਾਰਿਓ ਰੇਡ ਇਹਨਾਂ ਦੇ ਘਰ ਜਾ ਕੇ, ਫਿਰ ਇਹਨੂੰ ਪਤਾ ਲੱਗੂਗਾ, ਠੀਕ ਹੈ ਜੀ, ਵੀ ਕੀ ਕੰਮ ਕਰਦੇ ਸੀ ਸਿੰਗਿੰਗ ਲਾਈਨ ਦੇ ਵਿੱਚ ਆਉਣ ਤੋਂ ਪਹਿਲਾਂ।
ਬਹੁਤ ਬੇਇੱਜ਼ਤੀ ਕਰਦੀ ਏ ਮੇਰੀ, ਕੋਲ ਬਹਿ ਕੇ ਕਰਦੀ ਆ।
ਅਰੇ ਬੇਇੱਜ਼ਤੀ ਤਾਂ ਮੈਂ ਕੀਤੀ ਨਹੀਂ, ਬੋਲਦਾ ਤਾਂ ਇਹ ਜ਼ਿਆਦਾ, ਮੈਂ ਤਾਂ ਬਹੁਤ ਘੱਟ ਬੋਲਦੀ ਆ, ਤੁਸੀਂ ਨੋਟ ਕੀਤਾ ਹੀ ਹੋਣਾ ਨਾ, ਬੋਲਣ ਦਾ ਮੌਕਾ ਦਿੰਦਾ ਹੈ ਕਿਸੇ ਨੂੰ?
ਨਹੀਂ ਹੁਣ ਤੂੰ ਹੀ ਬੋਲ, ਮੈਂ ਬੋਲਣਾ ਹੀ ਨਹੀਂ। ਵੇਖਿਓ
ਬਸ ਇਹ ਠੀਕ ਹੈ, ਸਾਰੇ ਜਾਣੇ ਗਾਣਾ ਜ਼ਰੂਰ ਸੁਣਿਓ, ਸਾਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਉਹਨਾਂ ਦੀ ਜਿਹੜੀ ਜੁਗਲਬੰਦੀ ਆ, ਵੀ ਰੀਅਲੀ ਲਾਈਕ it. ਹੈ ਵੈਸੇ ed sheeran ਦਾ ਗਾਣਾ, ਬਟ ਜਿਹੜੀ ਫੀਚਰਿੰਗ ਕੀਤੀ ਹੈ karan aujla ਨੇ, ਬਾ ਕਮਾਲ ਆ, ਤੇ ਵੀਡੀਓ ਬਹੁਤ ਪਿਆਰੀ ਹੈ ਤੇ ਪਿੱਛੇ ਡਾਂਸ ਵੀ ਬਹੁਤ ਵਧੀਆ ਹੋ ਰਿਹਾ। ਠੀਕ ਹੈ ਜੀ, ਬਸ ਹੁਣ ਇਹਦੀ ਗੱਲ ਨਹੀਂ ਸੁਣਨੀ ਕਿ ਇਹੀ ਚੀਜ਼ ਕਹਿਣੀ ਸੀ, ਹੋਰ ਕੁਝ ਕਹਿਣਾ?
ਯਾਰ ਸੱਜਣ ਮੇਰਾ ਪਿਆਰ ਸੱਜਣ, ਯੇ ਯੇ, ਗਾਣਾ ਬਹੁਤ ਘੈਂਟ ਆ। ਮਤਲਬ 2 ਦਿਨਾਂ ਦੇ ਵਿੱਚ ਗਾਣੇ ਦੇ ਵਿਊ ਚੈੱਕ ਕਰਿਓ, ਕਮੈਂਟ ਚੈੱਕ ਕਰਿਓ, ਸਵਾਦ ਆ ਗਿਆ। ਦਿਲਜੀਤ ਅਰੀਜੀਤ ਤੋਂ ਬਾਅਦ ਸਿੱਧਾ ਹੀ karan aujla ਨਾਲ ਵੀਰ ed sheeran ਦਾ ਗਾਣਾ ਆਇਆ। ਤੇ ਮੈਨੂੰ ਲੱਗਦਾ ਵੀ ਜਿੱਦਾਂ ਉਹ ਇੰਡੀਆ ਵੱਲ ਨੂੰ ਵਲੀ ਆਉਂਦਾ ਨਾ ਆਪਣਾ ਟਰੱਕ, ਉਹਨੇ ਹੋਰ ਥੋੜੀ ਦੇਰ ਨੂੰ ਤੁਸੀਂ ਵੇਖਿਓ ਵੀ ਲਾਹ ਵੀਰੇ ਨਾਲ ਵੀ ਕਲੈਬ ਕਰੇਗਾ। ਸਾਡੇ ਉਸਤਾਦ ਜੀ ਲਾਹ ਵੀਰਾ ਸਾਹਿਬ, ਉਹਨਾਂ ਨਾਲ ਕਲੈਬ ਹੋ ਗਈ ਨਾ ਕਿਤੇ ed sheeran ਦੀ, ਸਿਰਾ ਹੀ ਆ ਜਾਣਾ।
<laughs> ਜੀ ਜੀ ਜੀ, ਹਾਂ,
ਜਦੋਂ ਉਹਨੇ ਕਹਿਣਾ ਨਾ ਧੌਣ ਤੇ ਰੱਖ ਕੇ ਗੋਡਾ ਮੋਢਾ ਵੱਢ ਦਿੰਨੇ ਆ, ਜਦੋਂ ਐਡ ਸ਼ਰੀਨ ਇਦਾਂ ਦਾ ਗੀਤ ਗਾਉ,
ਫਿਰ ਅੱਛਾ, ਜਦੋਂ ਐਡ ਸ਼ਰੀਨ ਮਤਲਬ ਕਿ ਏਦਾਂ ਕੁਝ ਬੋਲੂਗਾ, ਫਿਰ ਲਾਈਕ ਧੌਣ ਤੇ ਗੋਡਾ, ਉਹ ਮਤਲਬ ਕਿ ਉਹ ਸ਼ਬਦ।
ਹਾਂ, ਉਹ ਪਤਾ ਉਹ ਧੌਣ ਵੀ ਇਦਾਂ ਬੋਲੇਗਾ, ਧੌਣ ਤੇ ਗੋਡਾ ਰੱਖ ਦਿੰਦੇ ਆ। ਸੋ
ਚਲੋ ਜੀ, ਠੀਕ ਹੈ, ਤੁਸੀਂ ਸਾਰੇ ਜਣੇ ਜ਼ਰੂਰ ਗੀਤ ਸੁਣਿਓ ਐਂਡ ਬਹੁਤ ਚੰਗਾ ਹੈ। ਫਿਲਹਾਲ ਸੁਣੀਏ ਅਸੀਂ ਜੀ ਸਿਮਟਰੀ।
ਹਾਂ, ਸਮਿਟਰੀ ਗੀਤ ਦਾ ਨਾਂ ਸਮਿਟਰੀ, ਤੁਸੀਂ ਜਾ ਕੇ ਸਰਚ ਕਰਿਓ। ਜਿਨ੍ਹਾਂ ਦੀ ਅੰਗਰੇਜ਼ੀ ਮੇਰੇ ਵਾਂਗੂ ਵੀਕ ਹੈ, ਉਹ ਕਿਸੇ ਤੋਂ ਲਿਖਾ ਲਿਓ ਵੀ ਸਮਿਟਰੀ ਲਿਖੀ ਦਾ ਕਿੱਦਾਂ YouTube ਤੇ। ਮੈਂ ਵੀ ਇਹਨੂੰ ਕਿਹਾ, ਮੈਂ ਸਰਚ, ਮੈਂ ਤਾਂ ਬੋਲ ਕੇ ਕਰਦਾ ਨਾ, ਐਡ ਸ਼ਰੀਨ ਦਾ ਨਵਾਂ ਗਾਣਾ ਪੇਸ਼ ਕੀਤਾ ਜਾਵੇ।
ਓ ਮਾਈ ਗॉड। ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ, ਚੱਲਦੇ ਹਾਂ, bye.
Tata, see you next.